ਅੱਜ ਜਿੰਨੇ ਵੀ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ, ਸਾਰੇ ਸੂਟ ਪਿਓਰ ਕਾਟਨ ਦੇ ਰਹਿਣਗੇ ਤੇ ਦੁਪੱਟਾ ਵੀ ਕਾਟਨ ਦਾ ਰਹੂਗਾ, ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਹੋਊਗਾ, 2.5 ਮੀਟਰ ਦੀ ਸ਼ਰਟ ਔਰ 2.5 ਮੀਟਰ ਦੀ ਸਲਵਾਰ ਹੋਊਗੀ। ਲਓ ਜੀ, ਪਹਿਲਾ ਸੂਟ ਦੇਖੋ, ਬਹੁਤ ਹੀ ਪਿਆਰਾ ਜਿਹਾ ਸੀ ਗ੍ਰੀਨ ਕਲਰ ਹੈ ਇਹ, ਲਾਈਟ ਜਿਹਾ ਸੀ ਗ੍ਰੀਨ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਪ੍ਰਿੰਟਿੰਗ ਬਹੁਤ ਅੱਛੀ ਹੈ ਔਰ ਸਾਈਡ ਤੇ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ 2.5 ਮੀਟਰ ਤੱਕ, ਠੀਕ ਹੈ। 2.5 ਮੀਟਰ ਦੀ ਪੱਟੀ ਹੋਊਗੀ, ਇਹਨੂੰ ਜਿੱਥੇ ਮਰਜ਼ੀ ਤੁਸੀਂ ਐਡਜਸਟ ਕਰਕੇ ਆਪਣੀ ਸ਼ਰਟ ਦੇ ਉੱਪਰ ਡਿਜ਼ਾਈਨਿੰਗ ਬਣਾ ਸਕਦੇ ਹੋ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸਲਵਾਰ। ਸਲਵਾਰ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਦੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। ਪਹਿਲਾਂ ਵੀ ਆਪਾਂ ਇਹ ਸੂਟ ਦਿੱਤੇ ਸੀ ਤੇ ਉਦੋਂ ਬਹੁਤ ਜ਼ਿਆਦਾ ਡਿਮਾਂਡ 'ਚ ਰਹੇ ਸੀ ਇਹ ਸੂਟ। ਲਓ, ਦੁਪੱਟਾ ਦਿਖਾ ਦੇਣੀ ਆ ਇਹਦਾ। 2.5 ਮੀਟਰ ਦਾ ਦੁਪੱਟਾ ਰਹੂਗਾ, ਐਨ ਵਧੀਆ ਕਾਟਨ ਰਹੂਗੀ ਜੀ। ਆਹ ਲਓ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਆਹ ਲਓ, ਐਨ ਸੌਫਟ ਕਾਟਨ ਹੈਗੀ ਹੈ, ਬਹੁਤ ਪਿਆਰੀ ਕਾਟਨ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ 990 ਰੁਪਏ। 990 ਦੇ ਵਿੱਚ ਇਹ ਬਹੁਤ ਸੋਹਣਾ ਜਿਹਾ ਸੂਟ ਬਿਲਕੁਲ ਪਿਓਰ ਕਾਟਨ ਦੇ ਵਿੱਚ ਤੁਹਾਡੇ ਕੋਲ ਆ ਜਾਣਾ। ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣਾ। ਲਓ, ਨੈਕਸਟ ਦੇਖੋ, ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਕਲਰ ਸਾਰੇ ਵਧੀਆ ਨੇ ਜੀ। ਤੇ ਇਹਦੇ ਵੀ ਸਾਈਡ ਤੇ ਉਦਾਂ ਹੀ ਪ੍ਰਿੰਟਡ ਪੱਟੀ ਹੋਊਗੀ, ਜਿਹਦੀ ਤੁਸੀਂ ਸ਼ਰਟ ਦੇ ਉੱਪਰ ਜਾਂ ਸਲਵਾਰ ਦੇ ਉੱਪਰ ਕਿਤੇ ਵੀ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਵਾਲੀ ਸਲਵਾਰ ਰਹੂਗੀ ਜੀ ਉਹਦੇ ਨਾਲ, ਠੀਕ ਹੈ ਜੀ। ਤੇ ਇਹ ਹੈਗਾ ਸ਼ਰਟ, 2.5 2.5 ਮੀਟਰ ਦੇ ਰਹਿਣਗੇ। ਦੁਪੱਟਾ ਇਹ ਵਾਲਾ ਦੇਖ ਲਓ, ਦੁਪੱਟੇ ਸਾਰੇ ਕਾਫੀ ਸੋਹਣੇ ਆ ਔਰ ਬਹੁਤ ਸੋਹਣੀ ਕਾਟਨ ਦੇ ਵਿੱਚ ਹੈਗੇ ਆ। ਲਓ, ਬਹੁਤ ਪਿਆਰੇ ਦੁਪੱਟੇ, ਠੀਕ ਹੈ ਜੀ। ਤੇ ਪ੍ਰਾਈਸ ਉਹੀ ਹੈ 990 ਰੁਪਏ। ਅਗਲਾ ਬਲੂ ਕਲਰ ਦੇ ਵਿੱਚ ਹੈ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਕਲਰ ਵੀ ਬਹੁਤ ਸੋਹਣਾ। ਇਹ ਹੈਗੀ ਸ਼ਰਟ, ਇਸ ਸ਼ਰਟ ਦੇ ਨਾਲ ਡਿਜ਼ਾਈਨਿੰਗ ਲਈ। ਤੇ ਇਹ ਹੈਗਾ, ਇਹ ਮੇਰਾ ਖਿਆਲ ਹੈ ਪੀਸ ਆਪਾਂ ਪਹਿਲਾਂ ਵੀ ਦਿੱਤਾ ਸੀਗਾ। ਇਹ ਵਾਲੀ ਸਲਵਾਰ ਰਹੂਗੀ ਇਹਦੇ ਨਾਲ, ਜ਼ਿਗਜ਼ੈਗ ਵਾਲੀ, ਠੀਕ ਹੈ ਜੀ। ਤੇ ਦੁਪੱਟਾ ਇਦਾਂ ਹੀ ਖੋਲ੍ਹ ਦਿੰਦੇ ਆਪਾਂ ਇਹਨਾਂ ਤੁਹਾਨੂੰ। ਲਓ ਜੀ, ਇਹ ਹੈਗੇ ਇਹਦੇ ਪੱਲੇ ਤੇ ਇਹ ਸੈਂਟਰ ਦੇ ਵਿੱਚ ਸਲਵਾਰ ਨਾਲ ਦੀ ਡਿਜ਼ਾਈਨਿੰਗ ਹੋਊਗੀ ਔਰ ਪੱਲਿਆਂ ਦੇ ਉੱਪਰ ਇਹ ਵਾਲੀ ਡਿਜ਼ਾਈਨਿੰਗ ਮਿਲੂਗੀ ਤੁਹਾਨੂੰ। ਲਓ, 990 ਦੇ ਵਿੱਚ ਆ ਜਾਊਗਾ ਸੂਟ। ਅਗਲਾ ਦੇਖੋ, ਬਲੈਕ ਐਂਡ ਬਲੂ, ਬੜਾ ਸੋਹਣਾ ਕੰਟਰਾਸਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆ ਲਓ, ਡਿਜ਼ਾਈਨਿੰਗ ਡਿਫਰੈਂਟ ਜਿਹੀ ਹੈਗੀ ਹੈ, ਪੱਤੇ ਪੱਤੇ ਜਿਹੇ ਬਣੇ ਹੋਏ ਨੇ। ਕਾਟਨ ਬਹੁਤ ਸੋਹਣੀ ਹੈ ਔਰ ਇਹ ਵਾਲੀ ਬਲੈਕ ਪ੍ਰਿੰਟ ਦੇ ਵਿੱਚ ਪੱਟੀ ਹੋਊਗੀ ਤੇ ਇਹ ਮਿਲੂਗੀ ਜੀ ਤੁਹਾਨੂੰ ਇਹਦੇ ਨਾਲ ਸਲਵਾਰ। ਆਹ ਵਾਲਾ ਇਹਦਾ ਸਿੱਧਾ ਪਾਸਾ, ਇਹ ਬਲੈਕ ਕਲਰ ਦੇ ਵਿੱਚ ਹੈ ਔਰ ਇਹ ਬਲੂ ਕਲਰ ਦੇ ਵਿੱਚ ਹੈ। ਕੰਟਰਾਸਟ ਬਣਾ ਦੇ ਵਿੱਚ ਸੂਟ ਹੈਗਾ, ਕਾਫੀ ਸੋਹਣਾ ਲੱਗਦਾ, ਬਿਲਕੁਲ ਡਿਫਰੈਂਟ ਜਿਹਾ ਹੈਗਾ ਸੂਟ। ਤੇ ਇਹ ਹੈ ਇਹਦਾ ਦੁਪੱਟਾ। ਇਹਦਾ ਦੁਪੱਟਾ ਆਪਾਂ ਖੋਲ੍ਹ ਦਿੰਨੇ ਆ।
ਆਹ ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਦੁਪੱਟਾ ਇੰਨਾ ਸੋਹਣਾ ਹੈ। ਲਓ, ਖਿੜਵਾਂ ਖਿੜਵਾਂ ਜਿਹਾ, ਬੜਾ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਸੋਹਣਾ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 990 ਰੁਪਏ। ਅਗਲਾ ਦੇਖੋ, ਇੱਕ ਡਿਜ਼ਾਈਨ ਹੋਰ ਹੈ, ਇਹਦੇ ਵਿੱਚ ਕਲਰ ਹੋਰ ਹੈ, ਡਿਜ਼ਾਈਨ ਇਹੀ ਹੈ। ਬਲੈਕ, ਆ ਲਓ, ਬਲੈਕ ਕਲਰ ਦੇ ਵਿੱਚ ਹੈ ਤੇ ਰੈੱਡ ਪੱਟੀ ਲੱਗੀ ਹੋਈ ਹੈ। ਰੈੱਡ ਵੀ ਨਹੀਂ ਹੈਗੀ, ਰਸਟ ਜਿਹੀ ਹੈ। ਇਹ ਵਾਲਾ ਹੈਗਾ ਇਹਦਾ ਸਲਵਾਰ ਦਾ ਪੀਸ, ਬੜਾ ਸੋਹਣਾ ਕੰਟਰਾਸਟ ਦਿੱਤਾ ਹੈ, ਰੈੱਡ ਰਸਟ ਜਿਹਾ ਹੀ ਹੈਗਾ ਬਲੈਕ ਦੇ ਵਿੱਚ। ਤੇ ਜਿਹੜੀ ਸਲਵਾਰ ਹੈਗੀ ਹੈ ਨਾ, ਉਹ ਡਾਰਕ ਰਸਟ ਜਿਹਾ ਕਲਰ ਹੈ, ਰੈੱਡ ਕਲਰ ਨਹੀਂ ਹੈਗਾ। ਸਹੀ ਹੈ? ਹਾਂ, ਡਾਰਕ ਰਸਟ ਕਲਰ ਹੈਗਾ। ਇਹ ਵਾਲੀ ਇਹਦੀ ਪ੍ਰਿੰਟਿੰਗ ਰਹੂਗੀ ਸਲਵਾਰ ਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਤੇ ਦੁਪੱਟਾ ਦੇਖੋ ਇਹਦਾ ਤੁਸੀਂ, ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ। ਜਿਹੜਾ ਦੁਪੱਟਾ ਤੁਸੀਂ ਪਹਿਲਾਂ ਦੇਖਿਆ ਸੀ, ਲਗਭਗ ਉਹੀ ਹੈ ਡਿਜ਼ਾਈਨਿੰਗ ਤਾਂ, ਬਸ ਕਲਰ ਫਰਕ ਪੈ ਗਿਆ। ਆਹ ਲਓ, ਬਹੁਤ ਸੋਹਣਾ ਦੁਪੱਟਾ, ਬਹੁਤ ਜ਼ਿਆਦਾ। ਲਓ, ਬਹੁਤ ਪਿਆਰੇ ਸੂਟ ਹੈ, ਪ੍ਰਾਈਸ 990। ਲਓ ਜੀ, ਅਗਲਾ ਦੇਖੋ। ਆਹ ਲਓ ਜੀ, ਇਹ ਹੈਗਾ ਜੀ, ਇਹਦੀ ਸ਼ਰਟ ਹੈਗੀ ਆ, ਉੱਪਰ ਨੂੰ ਬੇਲਾਂ ਆਈਆਂ ਜਾਂਦੀਆਂ ਨੇ ਤੇ ਬੋਟਲ ਗ੍ਰੀਨ ਜਿਹਾ ਕਲਰ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਠੀਕ ਹੈ। ਸਲਵਾਰ ਵੀ ਪ੍ਰਿੰਟਡ ਹੈ ਤੇ ਸ਼ਰਟ ਵੀ ਪ੍ਰਿੰਟਡ ਹੈ। ਤੇ ਇਹ ਦੁਪੱਟਾ ਰਹੂਗਾ ਇਹਦੇ ਨਾਲ। ਦੁਪੱਟਾ ਆਪਾਂ ਅੱਧਾ ਖੋਲ੍ਹ ਲਾਂਗੇ ਮੈਨੂੰ ਲੱਗਦਾ। ਆਹ ਲਓ, ਲਓ ਜੀ, ਇਹ ਵਾਲਾ ਸੈਂਟਰ ਰਹੂਗਾ ਔਰ ਇਹ ਹੈਗੇ ਇਹਦੇ ਪੱਲੇ। ਕਾਫੀ ਸੋਹਣਾ ਲੱਗਦਾ ਇਹ ਵੀ ਸੂਟ ਆਪਣੇ ਆਪ 'ਚ ਤੇ ਪ੍ਰਾਈਸ ਸੇਮ ਰਹੂਗੀ ਸਾਰਿਆਂ ਦੀ। ਅਗਲਾ ਦੇਖੋ, ਕਲਰ ਇਹ ਵੀ ਕਾਫੀ ਸੋਹਣਾ ਹੈ। ਕਲਰ ਸਹੀ ਆ ਰਿਹਾ ਹੋਣਾ, ਬਿਲਕੁਲ ਸਹੀ ਕਲਰ ਦੇਖ ਰਹੇ ਹੋ ਜੀ ਇਹਦਾ ਤੁਸੀਂ। ਆਹ ਲਓ, ਇਹ ਸ਼ਰਟ ਰਹੂਗੀ ਇਹਦੇ ਵਿੱਚ, ਬਹੁਤ ਪਿਆਰੀ ਸ਼ਰਟ ਹੈ, ਪ੍ਰਿੰਟ ਵੀ ਬਹੁਤ ਸੋਹਣਾ ਹੈ, ਵੱਡਾ ਨਹੀਂ ਹੈ ਜ਼ਿਆਦਾ। ਤੇ ਇਹ ਹੈਗੀ ਹੈ ਜੀ ਇਹਦੀ ਲਾਈਨਾਂ ਵਾਲੀ ਸਲਵਾਰ, ਠੀਕ ਹੈ। ਤੇ ਲਓ ਜੀ, ਇਹ ਹੈਗਾ ਦੁਪੱਟਾ। ਸੈਂਟਰ ਦੇ ਵਿੱਚ ਸਾਰਾ ਲਾਈਨਾਂ ਰਹਿਣਗੀਆਂ, ਬਾਰਡਰ ਇਸ ਤਰ੍ਹਾਂ ਦਾ ਰਹੂਗਾ। ਸੌਫਟ ਕਾਟਨ ਆਊਗੀ, ਬਿਲਕੁਲ ਸੌਫਟ ਕਾਟਨ, ਆਕੜੀ ਹੋਈ ਕਾਟਨ ਨਹੀਂ ਹੋਊਗੀ। ਨੈਕਸਟ ਵੀ ਮਹਿਰੂਨ ਕਲਰ ਦੇ ਵਿੱਚ ਹੈ, ਇਹ ਵੀ ਬਹੁਤ ਪਿਆਰਾ ਲੱਗਦਾ ਸੂਟ। ਥੋੜਾ ਜਿਹਾ ਮੋਟਾ ਪ੍ਰਿੰਟ ਹੈ, ਥੋੜਾ ਜਿਹਾ ਪਹਿਲਾਂ ਵਾਲੇ ਨਾਲੋਂ। ਇਹ ਵਾਲੀ ਸ਼ਰਟ ਹੈ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਵੀ ਸੋਹਣੀ ਹੈ, ਲਾਈਨਾਂ ਸਿੱਧੀਆਂ ਜਿਹੀਆਂ ਨਹੀਂ ਹੈਗੀਆਂ, ਵਿੱਚ ਵਿੱਚ ਥੋੜਾ ਥੋੜਾ ਜ਼ਿਗਜ਼ੈਗ ਜਿਹਾ, ਇਸ ਕਰਕੇ ਬਹੁਤ ਸੋਹਣਾ ਲੱਗਦਾ ਪ੍ਰਿੰਟ। ਲਓ ਜੀ, ਇਹ ਹੈਗਾ ਦੁਪੱਟਾ।
ਆਹ ਲਓ, ਇਹ ਪੱਲੇ ਆ ਗਏ ਤੇ ਇਹ ਹੋ ਗਿਆ ਇਹਦਾ ਸੈਂਟਰ। ਪ੍ਰਾਈਸ 990 ਰੁਪਏ। ਤੇ ਇਹ ਸੂਟ ਹੈਗਾ ਮੈਚਿੰਗ ਦੇ ਵਿੱਚ ਬਿਨਾਂ ਦੁਪੱਟੇ ਤੋਂ। 2 ਮੀਟਰ ਦੀ ਸ਼ਰਟ ਆਊਗੀ ਵੱਡੇ ਪਨੇ ਦੀ, ਠੀਕ ਹੈ ਜੀ। ਤੇ 2 ਮੀਟਰ ਦੀ ਲਿਲਨ ਕਾਟਨ ਦੀ ਸਲਵਾਰ ਰਹੂਗੀ, ਕੈਮਰਿਕ ਕਾਟਨ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗਾ। ਕੰਟਰਾਸਟ ਬਹੁਤ ਸੋਹਣਾ, ਖਿੜਵਾਂ ਖਿੜਵਾਂ ਜਿਹਾ ਸੂਟ ਲੱਗਦਾ ਜੀ, ਬੜਾ ਹੀ ਪਿਆਰਾ ਲੱਗਦਾ ਇਹ ਸੂਟ। ਤੇ ਪ੍ਰਾਈਸ ਇਹਦੀ ਰਹੂਗੀ 750। ਲਓ, ਇੱਕ ਸੂਟ ਤੁਹਾਨੂੰ ਹੋਰ ਦਿਖਾਉਣੇ ਆ। ਇਹ ਵਾਲਾ ਨੇਵੀ ਬਲੂ ਦੇ ਵਿੱਚ ਪ੍ਰਿੰਟਡ ਸ਼ਰਟ ਹੈ, ਬਹੁਤ ਖਿੜਵੇਂ ਪ੍ਰਿੰਟ ਨੇ। ਆਹ ਲਓ, ਠੀਕ ਹੈ। ਤੇ ਇਹ ਹੈਗੀ ਹੈ ਇਹਦੇ ਨਾਲ ਸੌਰੀ, ਚਿਕਨ ਦੇ ਵਿੱਚ ਸਲਵਾਰ, ਸਾਰੇ ਤੇ ਚਿਕਨ ਵਰਕ ਹੋਇਆ ਹੋਇਆ ਪੂਰੀ ਸਲਵਾਰ ਦੇ ਉੱਪਰ। ਤੇ ਇਹ ਸਲਵਾਰ ਮਿਲੂਗੀ, ਇਹ ਮਿਲੂਗੀ ਸ਼ਰਟ। ਇਹ ਸੂਟ ਤੁਹਾਨੂੰ 850 ਚ ਮਿਲੂਗਾ ਤੇ ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਇਹ ਵਾਲਾ ਪੀਸ ਦੇਖੋ, ਕਾਫੀ ਪਿਆਰਾ ਪੀਸ ਹੈ। ਇਹ ਹੈਗੀ ਹੈ ਸ਼ਰਟ, ਇਹ ਨਾਲ ਇਹਦੇ ਸਲਵਾਰ ਹੈ, ਬੜੀ ਪਿਆਰੀ ਜੀ। ਜਿੰਨੀ ਇਹਦੇ ਚ ਤੁਹਾਨੂੰ ਡਾਰਕ ਦਿਖ ਰਹੀ ਹੈ, ਉਨੀ ਡਾਰਕ ਨਹੀਂ ਹੈਗੀ ਇਹ, ਇਹਦਾ ਸੋਹਣਾ ਜਿਹਾ ਕਲਰ ਹੈਗਾ। ਤੇ ਪ੍ਰਾਈਸ 750 ਰਹੂਗੀ। ਨੈਕਸਟ ਦੇਖੋ ਜੀ ਤੁਸੀਂ, ਲਓ, ਬੜੀ ਸੋਹਣੀ ਕਾਟਨ ਹੈ, ਬਿਲਕੁਲ ਟਰਾਂਸਪੇਰੈਂਸੀ ਨਹੀਂ ਹੈਗੀ, ਬੇਫਿਕਰ ਹੋ ਕੇ ਲੈ ਸਕਦੇ ਹੋ ਤੁਸੀਂ, ਕੁਝ ਨਹੀਂ ਦਿਖਦਾ ਇਹਦੇ ਵਿੱਚੋਂ, ਠੀਕ ਹੈ ਜੀ। ਪਰ ਸਲਵਾਰ ਇਹ ਮੈਂ ਵੀ ਬਣਾਇਆ ਸੂਟ, ਮਤਲਬ ਮੈਂ ਬਲੈਕ ਸ਼ਰਟ ਦੇ ਨਾਲ ਬਣਵਾਇਆ ਸੀ, ਸਲਵਾਰ ਮੇਰੀ ਵੀ ਆਹੀ ਵਾਲੀ ਸੀਗੀ। ਇਹਦੇ 'ਚ ਥੋੜੀ ਜਿਹੀ ਟਰਾਂਸਪੇਰੈਂਸੀ ਹੈ, ਪਰ ਮੈਂ ਬਿਨਾਂ ਲਾਈਨਿੰਗ ਤੋਂ ਬਣਾਈ ਹੈ। ਜਦੋਂ ਬਣ ਜਾਂਦੀ ਹੈ ਚੀਜ਼, ਉਦੋਂ ਬਿਲਕੁਲ ਵੀ ਪਤਾ ਨਹੀਂ ਲੱਗਦਾ, ਇਸ ਲਈ ਇਹਦੇ ਤੇ ਲਾਈਨਿੰਗ ਲਾਉਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਲਓ ਜੀ, ਨੈਕਸਟ ਦੇਖੋ, ਇਹੋ ਜਿਹੇ ਸੂਟ ਦੇਖੋ, ਜਮੈਟਰੀਕਲ ਜਿਹਾ ਪ੍ਰਿੰਟ ਹੈ, ਜਦੋਂ ਇਹ ਬਣਦੇ ਨੇ ਫਿਰ ਬੜੇ ਪਿਆਰੇ ਲੱਗਦੇ ਨੇ। ਤੁਹਾਨੂੰ ਪਹਿਲਾਂ ਲੱਗਦੇ ਹੁੰਦੇ ਆ ਕਿ ਸ਼ਾਇਦ ਇਹ ਤਾਂ ਐਵੇਂ ਹੀ ਲੱਗਣਗੇ, ਇਹ ਬਹੁਤ ਸੋਹਣੇ ਲੱਗਦੇ ਨੇ ਜੀ। ਲਓ, ਠੀਕ ਹੈ ਜੀ। ਪ੍ਰਾਈਸ ਇਹਨਾਂ ਸਾਰਿਆਂ ਦੀ 750 ਰਹੂਗੀ। ਇੱਕ ਇਹ ਵਾਲਾ ਸੂਟ ਹੈਗਾ, ਕਾਫੀ ਪਿਆਰਾ ਸੂਟ ਹੈ ਇਹ ਵੀ। ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਟਰਾਂਸਪੇਰੈਂਸੀ ਕਿੰਨੀ ਕੁ ਹੈਗੀ ਆ ਇਹਦੀ। ਲਓ ਜੀ, ਮੈਂ ਹੱਥ ਰੱਖ ਲਿਆ ਨੀਚੇ, ਹੁਣ ਤੁਸੀਂ ਐਂ ਦੇਖ ਲਓ ਵੀ ਕਿੰਨੀ ਕੁ ਟਰਾਂਸਪੇਰੈਂਸੀ ਹੈ, ਤੁਹਾਨੂੰ ਦਿਖਦਾ ਹੋਊਗਾ। ਮੇਰੇ ਖਿਆਲ 'ਚ ਤਾਂ ਨਹੀਂ ਲੋੜ ਪੈਣੀ ਹੈਗੀ ਤੁਹਾਨੂੰ ਲਾਈਨਿੰਗ ਦੀ, ਬਿਨਾਂ ਲਾਈਨਿੰਗ ਤੋਂ ਬਣ ਜੂਗਾ। ਫਿਰ ਵੀ ਜੇ ਭੈਣਾਂ ਨੂੰ ਕਿਸੇ ਨੂੰ ਵਹਿਮ ਹੈਗਾ ਤਾਂ ਉਹ ਬੈਕ ਫਰੰਟ ਲਾਈਨਿੰਗ ਲਾ ਸਕਦੀਆਂ ਨੇ, ਠੀਕ ਹੈ, ਜਾਂ ਅੰਡਰ ਸ਼ਰਟ ਪਾ ਸਕਦੀਆਂ ਨੇ। ਇਹ ਵਾਲੀ ਸਲਵਾਰ ਹੈ, ਸਲਵਾਰ ਵੀ ਬਹੁਤ ਸੋਹਣੀ ਹੈ ਜੀ, ਲਾਈਨਾਂ ਵਾਲੀ ਰਸਟ ਕਲਰ ਦੀ ਸਲਵਾਰ ਹੈ। ਬੜਾ ਪਿਆਰਾ ਸੂਟ ਹੈਗਾ ਗਰਮੀਆਂ ਦੇ ਅਕੋਰਡਿੰਗਲੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।